ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਬਈ ਇੰਸਟਾਗ੍ਰਾਮ ਦੀ ਇੱਕ ਜੋ Kamal Kaur ਭਾਬੀ ਜਾਣੀ ਜਾਂਦੀ ਸੀ, ਜਿਹਦੇ ਵਿੱਚ ਉਹਦੀ ਅੱਜ ਬਹੁਤ ਹੀ ਬੁਰੀ ਤਰ੍ਹਾਂ ਇੱਕ ਮੌਤ ਹੋ ਜਾਂਦੀ ਹੈ ਤੇ ਬਠਿੰਡੇ ਦੇ ਵਿੱਚ ਇੱਕ ਪਾਰਕਿੰਗ ਦੇ ਵਿੱਚ, ਜਿਵੇਂ ਇਸ ਪਰਿਵਾਰ ਦਾ ਦੱਸਣਾ, ਪਹਿਲਾਂ ਇਹ ਵੀਡੀਓ ਸੁਣੋ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
ਸੋਸ਼ਲ ਮੀਡੀਆ ਤੇ ਮਸ਼ਹੂਰ ਰਹਿਣ ਵਾਲੀ Kamal Kaur ਦਾ ਬਠਿੰਡਾ ਦੇ ਵਿੱਚ ਕਤਲ ਕਰ ਦਿੱਤਾ ਗਿਆ। ਉਸ ਦੀ ਲਾਸ਼ ਇੱਕ ਕਾਰ ਦੇ ਵਿੱਚੋਂ ਬਰਾਮਦ ਹੋਈ ਹੈ ਬਠਿੰਡਾ ਪੁਲਿਸ ਨੂੰ। ਬਠਿੰਡਾ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ ਔਰ Kamal Kaur ਅਕਸਰ ਚਾਹੇ ਇੰਸਟਾਗ੍ਰਾਮ ਹੈ, ਚਾਹੇ ਫੇਸਬੁੱਕ ਹੈ, ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦੀ ਸੀ। 3 ਲੱਖ ਤੋਂ ਉੱਪਰ ਉਸਦੇ ਵਿਊਅਰ ਸੀ, ਫਾਲੋਅਰ ਸੀ ਔਰ ਇਹੀ Kamal Kaur ਦਾ ਲੁਧਿਆਣਾ ਦੇ ਇੱਕ ਇਲਾਕੇ ਦੇ ਵਿੱਚ ਘਰ ਹੈ। Kamal Kaur ਆਪਣੀਆਂ ਦੋ ਭੈਣਾਂ ਅਤੇ ਇੱਕ ਮਾਂ ਦੇ ਨਾਲ, ਦੋ ਭਰਾਵਾਂ ਦੇ ਨਾਲ ਇਸੇ ਘਰ ਦੇ ਵਿੱਚ ਉਹ ਰਹਿੰਦੀ ਸੀ ਔਰ ਬਠਿੰਡਾ ਕਿਵੇਂ ਪਹੁੰਚੀ ਲੁਧਿਆਣੇ ਤੋਂ, ਇਹ ਹਜੇ ਪੁਲਿਸ ਜਾਂਚ ਕਰ ਰਹੀ ਹੈ, ਕਿਉਂਕਿ ਜਿਹੜੇ ਇਲਾਕੇ ਦੇ ਲੋਕ ਹੈ, ਤੁਸੀਂ ਦੇਖ ਰਹੇ ਹੋ ਕਿ ਇਹ ਵਿਕਾਸ ਨਗਰ ਦਾ ਇਲਾਕਾ ਹੈ ਲੁਧਿਆਣਾ ਦੇ। ਇਹ ਵਿਕਾਸ ਨਗਰ ਦੇ ਵਿੱਚ ਇਹ Kamal Kaur ਰਹਿੰਦੀ ਸੀ। ਸੋ ਅਕਸਰ ਇੰਸਟਾਗ੍ਰਾਮ ਤੇ ਜਦੋਂ ਲਾਈਵ ਹੁੰਦੀ ਸੀ ਤਾਂ ਫੇਸਬੁੱਕ ਤੇ ਲਾਈਵ ਹੁੰਦੀ ਸੀ ਤਾਂ ਲੋਕ ਕਾਫੀ ਉਸ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਸੀ, ਪਰ ਜਿਸ ਤਰ੍ਹਾਂ ਦੇ ਨਾਲ ਉਸ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ, ਇਹ ਆਪਣੇ ਆਪ ਦੇ ਵਿੱਚ ਸਵਾਲ ਕਈ ਤਰ੍ਹਾਂ ਦੇ ਖੜੇ ਹੁੰਦੇ ਨੇ। ਪੁਲਿਸ ਦੀ ਜਾਂਚ ਵੀ ਚੱਲ ਰਹੀ ਹੈ ਕਿ ਲੁਧਿਆਣਾ ਟੂ ਬਠਿੰਡਾ Kamal Kaur ਕਿਵੇਂ ਗਈ। ਉਸ ਦੇ ਕੋਲ ਇੱਕ ਗੱਡੀ ਸੀ ਔਰ ਉਹ ਗੱਡੀ ਆਪਣੀ ਗੱਡੀ ਤੇ ਇੱਥੋਂ ਗਈ। ਜਿਹੜੀ ਗੱਡੀ ਦੇ ਵਿੱਚ ਉਸ ਦੀ ਲਾਸ਼ ਮਿਲੀ ਹੈ, ਉਹ ਗੱਡੀ ਕਿਹਦੀ ਹੈ, ਇਹ ਪੁਲਿਸ ਪੂਰੇ ਇਸ ਮਾਮਲੇ ਤੇ ਜਾਂਚ ਕਰ ਰਹੀ ਹੈ। ਇੱਥੇ ਜਿਹੜੇ ਲੋਕ ਹੈਗੇ ਨੇ ਘਰ ਦੇ ਬਿਲਕੁਲ ਸਾਹਮਣੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਲੋਕਾਂ ਦਾ ਕੀ ਆਖਣਾ ਹੈ? ਲੋਕ ਕੀ Kamal Kaur ਨੂੰ ਜਾਣਦੇ ਸੀ? ਤੁਸੀਂ ਜਾਣਦੇ ਸੀ Kamal Kaur ਨੂੰ? ਪਤਾ ਲੱਗਿਆ ਤੁਹਾਨੂੰ ਕਿ ਉਸ ਦਾ ਕਤਲ ਹੋ ਗਿਆ?
ਹਾਂਜੀ ਸਰ, ਸਾਨੂੰ ਰਾਤ ਨੂੰ ਹੀ ਖਬਰ ਮਿਲ ਗਈ ਸੀ ਜਦੋਂ ਪੁਲਿਸ ਆਈ ਸੀਗੀ ਨਾ ਜੀ। ਤੇ ਮੈਂ ਉੱਥੇ ਹੀ ਸੀਗਾ ਉਸ ਟਾਈਮ, ਸਾਰਾ ਵਾਕਿਆ ਮੇਰੇ ਸਾਹਮਣੇ ਹੀ ਹੋਇਆ। ਤੇ ਅਸੀਂ ਉਹਨਾਂ ਨੂੰ ਪੁੱਛਿਆ ਸੀ ਕੀ ਹੋਇਆ ਜੀ, ਉਹ ਕਹਿੰਦੇ ਉਹਨਾਂ ਦੀ ਡੈਥ ਹੋ ਗਈ ਹੈ। ਤੇ ਅਸੀਂ ਰਾਤ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਫੋਟੋ ਵਗੈਰਾ ਕੋਈ ਦਿਖਾਓ ਉਹਨਾਂ ਦੀ, ਤੇ ਉਹ ਪਰ ਰਾਤ ਨੂੰ ਕਨਫਰਮ ਨਹੀਂ ਸੀ ਕਰ ਪਾ ਰਹੇ, ਪਰ ਉਹਨਾਂ ਨੇ
ਤੁਸੀਂ ਇਹ ਕਿਹਦੇ ਕੋਲੋਂ ਪੁੱਛਿਆ ਸਾਰਾ ਕੁਝ?
ਇਹ ਸਰ ਜਦੋਂ ਰਾਤ ਥਾਣੇ ਤੋਂ ਆਏ ਸੀ ਨਾ, ਲੋਕਲ ਥਾਣੇ ਤੋਂ ਪੁਲਿਸ ਆਈ ਸੀਗੀ।
ਅੱਛਾ, ਲੋਕਲ ਥਾਣੇ ਤੋਂ ਪੁਲਿਸ ਆਈ ਸੀ?
ਹਾਂ, ਪੁਲਿਸ ਆਈ ਸੀ ਰਾਤ 9, 9:30 ਵਜੇ ਦੀ ਗੱਲ ਹੈ।
ਨਾਲ ਕੌਣ ਸੀ ਪੁਲਿਸ ਦੇ ਸਾਹਮਣੇ, Kamal Kaur ਦੀ ਮਦਰ?
ਉਹਦੀ ਮਦਰ ਵੀ ਸੀ, ਉਹਦੀ ਸਿਸਟਰ ਵੀ ਸੀ, ਬ੍ਰਦਰ ਵੀ ਸੀਗੇ, ਸਾਰਾ ਪਰਿਵਾਰ ਉੱਥੇ ਹੀ ਸੀਗਾ। ਮੈਂ ਵੀ ਉੱਥੇ ਹੀ ਸੀਗਾ ਸਰ, ਅਸੀਂ ਸਾਰੇ ਉੱਥੇ ਹੀ ਸੀ। ਰਾਤ ਅਸੀਂ 10, 10:30 ਵਜੇ ਤੱਕ ਉੱਥੇ ਰਹੇ ਹਾਂ। ਪਰ ਪਹਿਲਾਂ ਰਾਤ ਪੁਲਿਸ ਨੇ ਕਿਹਾ ਸੀ, ਉਸੇ ਟਾਈਮ ਸਾਨੂੰ ਬੁਲਾਇਆ ਸੀ ਉੱਥੇ ਵੀ ਤੁਸੀਂ ਚਲੋ। ਫਿਰ ਬਾਅਦ ਚ ਉਧਰੋਂ ਅਫਸਰ ਦਾ ਫੋਨ ਆਇਆ, ਉਹ ਕਹਿੰਦੇ ਵੀ ਤੁਸੀਂ ਸਵੇਰੇ ਮਾਰਨਿੰਗ ਆਇਓ, ਵੀ ਰਾਤ ਦਾ ਟਾਈਮ ਆ, ਵੀ ਕਿਤੇ ਐਕਸੀਡੈਂਟ ਵਗੈਰਾ ਨਾ ਹੋ ਜਾਵੇ, ਸਵੇਰੇ ਪਹਿਲੇ ਟਾਈਮ ਤੁਸੀਂ ਆ ਜਿਓ। ਤੇ ਉਹਨਾਂ ਨੇ ਕਨਫਰਮ ਰਾਤ ਹੀ ਕਰਤਾ ਸੀ ਕਿ ਡੈਥ ਹੋ ਚੁੱਕੀ ਹੈ।
ਅੱਛਾ, ਗੱਡੀ ਉਹਦੇ ਕੋਲ ਕਿਹੜੀ ਸੀ?
ਗੱਡੀ ਉਹਦੇ ਕੋਲ ਸਰ i20 ਸੀਗੀ।
ਆਈ?
i10।
i10। ਜਿਹੜੀ ਗੱਡੀ ਦੇ ਵਿੱਚੋਂ ਉਸ ਦੀ ਲਾਸ਼ ਮਿਲੀ ਹੈ, ਕੀ ਪਤਾ ਲੱਗਿਆ ਤੁਹਾਨੂੰ?
ਹਾਂਜੀ। ਪਤਾ ਸਰ ਇਹੀ ਲੱਗਿਆ ਵਾ, ਵੀਡੀਓਜ਼ ਜਦੋਂ ਵਾਇਰਲ ਹੋਈਆਂ ਸੀ, ਵੀਡੀਓ ਦੇਖਿਆ ਗੱਡੀ ਦੇ ਬਾਹਰ ਪੂਰਾ ਬਲੱਡ ਨਿਕਲਿਆ ਹੋਇਆ ਸੀਗਾ। ਤੇ ਉਹ ਦੱਸ ਰਹੇ ਸੀ ਵੀ 2 ਦਿਨ ਤੋਂ ਲਾਸ਼ ਗੱਡੀ ਦੇ ਵਿੱਚ ਹੀ ਪਈ ਸੀ ਵੀ।
ਗੱਡੀ ਉਹਦੀ ਆਪਣੀ ਹੈ, ਪਤਾ ਲੱਗਿਆ?
ਗੱਡੀ ਉਹਦੀ ਆਪਣੀ ਹੈ ਸਰ, ਗੱਡੀ।
ਅੱਛਾ, ਉਹ ਗੱਡੀ ਆਪਣੀ ਹੈ।
ਹਾਂਜੀ, ਗੱਡੀ ਉਹਦੀ ਆਪਣੀ ਹੈ, ਉਹੀ ਗੱਡੀ 'ਚ ਹੀ ਲਾਸ਼ ਮਿਲੀ ਹੈ ਉਹਦੀ। ਤੇ ਜਦੋਂ ਉਹਨਾਂ ਤੇ ਹੀ ਨਿਗਾਹ ਪਈ ਹੈ, ਗੱਡੀ ਦੇ ਵਿੱਚ ਪੂਰੀ ਬਲੀਡਿੰਗ ਹੋ ਚੁੱਕੀ ਸੀਗੀ, ਸਮੈਲ ਮਾਰ ਰਹੀ ਸੀਗੀ। ਤੇ ਜਦੋਂ ਫਿਰ ਉੱਥੇ ਦੇ ਆਸ-ਪਾਸ ਦੇ ਲੋਕਾਂ ਨੇ ਦੇਖਿਆ ਤਾਂ ਪੁਲਿਸ ਨੂੰ ਇਤਲਾਹ ਦਿੱਤੀ ਕਿ ਬਲੀਡਿੰਗ ਹੋ ਰਹੀ ਹੈ, ਗੱਡੀ ਦੇ ਵਿੱਚ ਕੋਈ ਲਾਸ਼ ਪਈ ਹੈ ਗੱਡੀ ਦੇ ਵਿੱਚ।
ਇੰਸਟਾਗ੍ਰਾਮ ਤੇ ਜਿਸ ਤਰ੍ਹਾਂ ਦੇ ਨਾਲ ਉਹ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦੀ ਸੀ, ਇਲਾਕੇ ਦੇ ਵਿੱਚ ਕਿਵੇਂ ਤੁਸੀਂ ਵੇਖਦੇ ਹੋ? ਤੁਸੀਂ ਤਾਂ ਪੜੋਸੀ ਹੋ ਨਾਲ।
ਹਾਂਜੀ ਸਰ, ਮੈਂ ਪੜੋਸੀ ਹਾਂ। ਮੇਰਾ ਉਹਨਾਂ ਦੀ ਫੈਮਿਲੀ ਨਾਲ ਬੜਾ ਅੱਛਾ ਪਿਆਰ ਹੈ ਤੇ ਉਹ ਬਹੁਤ ਅੱਛਾ ਇਹਨਾਂ ਦਾ ਮੁਹੱਲੇ ਦੇ ਵਿੱਚ ਪਿਆਰ ਸੀ। ਕੋਈ ਐਦਾਂ ਦੀ ਨਹੀਂ ਸੀ, ਕੋਈ ਗਲਤ ਭਾਸ਼ਾ ਕਦੀ ਉਹਨੇ ਅੱਜ ਤੱਕ ਨਹੀਂ ਬੋਲੀ। ਸਿਰਫ ਸੋਸ਼ਲ ਮੀਡੀਆ ਤੇ ਹੀ ਉਹ ਜੋ ਮਰਜ਼ੀ ਬੋਲਦੇ, ਲੋਕ ਅੱਜ ਕੱਲ੍ਹ ਫੇਮਸ ਉਹਨੂੰ ਤੁਹਾਨੂੰ ਪਤਾ ਹੈ ਬੋਲਦੇ ਨੇ।
ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਸੀ?
ਹਾਂਜੀ, ਦੇਖਦੇ ਸੀਗੇ। ਰੈਗੂਲਰ ਚੱਲਦੀ ਰਹਿੰਦੀ ਸੀ ਵੀਡੀਓ, ਦੇਖਦੇ ਰਹਿੰਦੇ ਸੀ, ਠੀਕ ਸੀ।
ਤੁਸੀਂ ਘਰ ਆਣਾ ਜਾਣਾ ਸੀ ਤੁਹਾਡਾ?
ਘਰ ਆਣਾ ਜਾਣਾ ਵੀ ਸੀ। ਉਹਦੀ ਮੰਮੀ ਨਾਲ ਸਾਡਾ ਬਹੁਤ ਪਿਆਰ ਹੈ, ਸਾਰੀ ਫੈਮਿਲੀ ਨਾਲ ਹੀ ਬਹੁਤ ਚੰਗਾ ਪਿਆਰ ਹੈ ਸਾਡਾ।
ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਦੇ ਨਾਲ ਉਸ ਦੀ ਵੀਡੀਓ ਆਉਂਦੀ ਸੀ, ਤੁਸੀਂ ਉਹਨੂੰ ਪਸੰਦ ਕਰਦੇ ਸੀ ਔਰ ਉਹੋ ਜਿਹਾ ਰਵੱਈਆ ਉਦਾਂ?
ਦੇਖੋ, ਵੀਡੀਓ ਤਾਂ ਦੇਖੋ ਜੀ ਕਈ ਪ੍ਰਕਾਰ ਦੀ ਆਉਂਦੀ ਆ, ਕਈ ਪ੍ਰਕਾਰ ਦੀ, ਕਈ ਵੀ ਵੀਡੀਓ ਨਹੀਂ ਦੇਖਣ ਵਾਲੀ ਹੁੰਦੀ ਆ, ਕਿ ਆਪਾਂ ਦੇਖਦੇ ਰਹਿੰਦੇ, ਚੈਨਲ ਕੰਟੀਨਿਊ ਚੱਲਦਾ ਰਹਿੰਦਾ ਜੀ। ਇੰਸਟਾਗ੍ਰਾਮ ਤੇ ਅਸੀਂ ਵੀਡੀਓ ਪਾਉਂਦੇ ਆ ਨਾ, ਸਾਡੇ ਨਾਲ ਅਟੈਚ ਹੋ ਜਾਂਦੀ ਸੀ, ਫੋਲੋ ਕੀਤਾ ਹੋਇਆ ਸੀ ਅਸੀਂ ਉਹਨੂੰ। ਵਧੀਆ ਠੀਕ ਸੀ, ਵੀਡੀਓ ਵਧੀਆ ਪਾਉਂਦੀ ਸੀ। ਹੁਣ ਕਈ ਲੋਕਾਂ ਨੂੰ ਨਹੀਂ ਵਧੀਆ ਲੱਗਦਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ? ਉਹ ਕਿਵੇਂ ਕਿਸ ਲਈ ਗਈ ਸੀ ਇੱਥੋਂ? ਕੋਈ ਦੱਸ ਕੇ ਗਈ ਤੁਹਾਨੂੰ, ਮਾਪਿਓ ਕੋਲੋਂ ਪਤਾ?
ਮਦਰ ਨੇ ਰਾਤ ਦੱਸਿਆ, ਜਦੋਂ ਪੁਲਿਸ ਉਹਦਾ ਇਹਨਾਂ ਦਾ ਪੁੱਛਗਿੱਛ ਕਰ ਰਹੀ ਸੀ, ਉਹ ਕਹਿ ਰਹੇ ਸੀ ਕਿ ਉਹ ਬੰਗਲਾ ਮੁਖੀ ਮਾਤਾ ਦੇ ਗਈ ਹੈ, ਘਰੇ ਇਹ ਕਹਿ ਕੇ ਗਈ ਹੈ। ਤੇ ਉਹਦਾ 10 ਤਰੀਕ ਨੂੰ ਵੀ ਰਾਤ ਨੂੰ 12 ਵਜੇ ਤੱਕ ਉਹਦਾ ਫੋਨ ਔਨ ਸੀਗਾ, ਉਹ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ। ਉਸ ਤੋਂ ਬਾਅਦ ਕੱਲ ਹੀ ਖਬਰ ਆਈ ਹੈ ਕਿ ਉਹਦੀ ਡੈਥ ਹੋ ਚੁੱਕੀ ਹੈ।
ਇਲਾਕੇ ਦੇ ਵਿੱਚ ਰਵੱਈਆ ਵਧੀਆ ਸੀ ਉਹਦਾ?
ਬਹੁਤ ਚੰਗਾ ਸੀਗਾ, ਬਹੁਤ ਚੰਗਾ ਤਰੀਕੇ ਨਾਲ ਬੋਲਦੀ ਸੀ। ਕੋਈ ਮਾੜਾ ਚੰਗਾ ਨਹੀਂ ਕਿਸੇ ਨੂੰ ਬੋਲਦੀ, ਨਾ ਮਾੜਾ ਸੁਣਦੀ ਸੀ, ਨਾ ਮਾੜਾ ਬੋਲਦੀ ਸੀ। ਵੀ ਜਿਹੜਾ ਵੀ ਕੋਈ ਨਮਸਤੇ ਨਮਸਤੇ, ਦੁਆ ਸਲਾਮ ਸਾਰਿਆਂ ਨੂੰ ਕਰਦੀ ਹੁੰਦੀ।
ਜ਼ਿਆਦਾਤਰ ਬਾਹਰ ਹੀ ਰਹਿੰਦੀ ਸੀ?
ਜ਼ਿਆਦਾਤਰ ਬਾਹਰ ਹੀ ਰਹਿੰਦੀ ਸੀ, ਕਿਉਂਕਿ ਉਹਦਾ ਕੰਮ ਹੀ ਐਕਟੀਵਿਟੀ ਦਾ ਸੀਗਾ ਬਾਹਰ ਰਹਿਣਾ, ਵੀ ਸੋਸ਼ਲ ਜਿਵੇਂ ਕੋਈ ਪ੍ਰਮੋਸ਼ਨ ਆ ਗਈਆਂ ਜੋ ਹੁੰਦੀਆਂ ਨੇ ਜਾਂ ਮਾਡਲਿੰਗ ਕਰਨੀ ਆ।
ਅੱਛਾ, ਪ੍ਰਮੋਸ਼ਨਾਂ, ਹਾਂ, ਜਦੋਂ ਸੋਸ਼ਲ ਮੀਡੀਆ ਤੇ ਕੋਈ ਵਾਇਰਲ ਹੁੰਦਾ ਤਾਂ ਪ੍ਰਮੋਸ਼ਨ ਉੱਪਰ ਐਡ ਵਾਸਤੇ।
ਹਾਂਜੀ, ਕਿਉਂਕਿ ਉਹ ਘੱਟ ਹੀ ਮੇਰੇ ਹਿਸਾਬ ਨਾਲ ਮਹੱਲੇ 'ਚ ਰਹਿਣਾ ਉਹਨੇ, ਬਾਹਰ ਹੀ ਮੇਰੇ ਹਿਸਾਬ ਮਹੀਨੇ 'ਚ 3-4 ਦਿਨ ਉਹਨੇ ਆਣਾ। ਜਦੋਂ ਵੀ ਮਿਲਣਾ ਤਾਂ ਠੀਕ ਆ, ਹੈਲੋ ਭਾਈ ਵਧੀਆ ਕਰਦੀ, ਨਮਸਤੇ ਦੁਆ ਸਲਾਮ।
ਅੱਛਾ, ਫੈਮਿਲੀ ਦੇ ਹਾਲਾਤ ਕਿੱਦਾਂ ਦੇ ਨੇ ਕੋਈ?
ਹਾਲਾਤ ਬਹੁਤ ਗਰੀਬ ਨੇ, ਸ਼ੁਰੂ ਤੋਂ ਹੀ ਗਰੀਬੀ ਨੇ। ਕਾਫੀ ਸਾਲ ਤੋਂ ਅੰਕਲ ਦੀ ਡੈਥ ਹੋ ਗਈ ਸੀਗੀ, ਉਹ ਤੋਂ ਬਾਅਦ ਆਂਟੀ ਵੀ ਬਹੁਤ ਫਾਦਰ ਦੀ।
Kamal Kaur ਦੇ ਫਾਦਰ ਦੀ?
ਉਹ ਤੋਂ ਬਾਅਦ ਇਹਨਾਂ ਦੇ ਥੋੜਾ ਫੈਮਿਲੀ ਦੇ ਹਾਲਾਤ
ਪਰ ਜਦੋਂ ਪ੍ਰਮੋਸ਼ਨ ਕਰਦੀ ਸੀ ਤਾਂ ਉਹ ਪੈਸੇ ਕਾਫੀ ਮਿਲਦੇ ਹੋਣੇ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਨਾਲ ਵਾਇਰਲ ਜਿਹੜਾ ਹੁੰਦਾ, ਉਹਨੂੰ ਬਿਜ਼ਨਸ ਤਾਂ ਕਾਫੀ ਮਿਲਦਾ।
ਚਲੋ ਇਹ ਤਾਂ ਪਤਾ ਨਹੀਂ ਜੀ ਕਿੰਨਾ ਆਉਂਦੇ ਆ ਕਿੰਨਾ ਨਹੀਂ ਆਉਂਦੇ, ਸਾਨੂੰ ਇੰਨਾ ਨਹੀਂ ਪਤਾ। ਪਰ ਇਹ ਸੀ ਉਹ ਪਪੂਲਰ ਬਹੁਤ ਹੋ ਚੁੱਕੀ ਸੀ, 300 ਕੁਛ ਪਲੱਸ ਉਹਦੇ ਫੋਲੋਵਰ ਹੋ ਗਏ ਸੀ।
3 ਲੱਖ ਤੋਂ ਉੱਪਰ।
ਹਾਂ, 3 ਲੱਖ ਤੋਂ ਉੱਪਰ ਬਹੁਤ ਹੋ ਚੁੱਕੇ ਸੀ, ਤਾਂ ਕਰਕੇ ਨਹੀਂ ਤਾਂ ਬਾਕੀ ਜੇ ਇੰਨੀ ਅਮੀਰ ਆ ਤੇ ਘਰ ਦੇ ਹਾਲਾਤਾਂ ਤੋਂ ਤੁਸੀਂ ਦੇਖ ਕੇ ਹੀ ਪਤਾ ਲੱਗਦਾ।
ਅੱਛਾ, ਪਹਿਰਾਵਾ ਜਿੱਦਾਂ ਸੋਸ਼ਲ ਮੀਡੀਆ ਤੇ ਉਸੇ ਤਰ੍ਹਾਂ ਪਹਿਰਾਵਾ ਰਹਿੰਦਾ?
ਨਹੀਂ ਨਹੀਂ ਸਰ, ਘਰੇ ਤਾਂ ਬਹੁਤ ਅੱਛਾ ਪਹਿਰਾਵਾ ਸੀ, ਐਦਾਂ ਦਾ ਕੁਝ ਨਹੀਂ ਸੀ, ਸੋਸ਼ਲ ਮੀਡੀਆ ਤੇ ਸੀ।
ਤੁਹਾਨੂੰ ਕੀ ਲੱਗਦਾ ਕੀ ਹੋਇਆ, ਕੀ ਹੋਏਗਾ?
ਸਰ, ਕਹਿ ਨਹੀਂ ਸਕਦੇ ਹੁਣ ਕੀ ਹੋਇਆ ਵਾ, ਕਿਉਂਕਿ ਉਹਦੀ ਅੱਜ ਤੱਕ ਇਹ ਸੁਣਿਆ ਹੀ ਨਹੀਂ ਕਦੀ ਕੋਈ ਰੰਜਿਸ਼ ਹੋਵੇ, ਕਿਸੇ ਨਾਲ ਕੋਈ ਲੜਾਈ ਝਗੜਾ ਹੋਵੇ। ਇੱਕੋ ਦਮ ਸ਼ੌਕ ਵਾਲੀ ਨਿਊਜ਼ ਆ ਵੀ ਉਹਦਾ ਮਰਡਰ ਹੋ ਗਿਆ ਵਾ, ਕਿਉਂ ਹੋਇਆ ਕਹਿ ਨਹੀਂ ਸਕਦੇ ਸਰ ਕੁਛ।
ਸੋ ਇਹ ਘਰ ਦਾ ਉਹੀ ਗੇਟ ਹੈ ਔਰ ਇਲਾਕਾ ਨਿਵਾਸੀਆਂ ਦਾ ਕਹਿਣਾ ਕਿ ਕਾਫੀ ਗਰੀਬ ਫੈਮਿਲੀ ਹੈ, ਪਰ ਪ੍ਰਮੋਸ਼ਨ ਦੇ ਲਈ ਉਹ ਜ਼ਰੂਰ ਬਾਹਰ ਜਾਂਦੀ ਸੀ, ਕਿਉਂਕਿ ਜਦੋਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਜਦੋਂ ਫਾਲੋਅਰਸ ਵੱਧਦੇ ਨੇ, ਵੀਵਰਸ ਵੱਧਦੇ ਨੇ, ਤਾਂ ਕਿਉਂਕਿ ਪ੍ਰਮੋਸ਼ਨਾਂ ਆਉਂਦੀਆਂ ਐਡ ਦੇ ਲਈ, ਉਸੇ ਲਈ ਉਹ ਘਰ ਤੋਂ ਬਾਹਰ ਜਾਂਦੀ ਸੀ। ਪਰ ਘਰੇ ਇਹ ਕਹਿ ਕੇ ਗਈ ਸੀ ਕਿ ਉਹ ਬਾਲਾ ਜੀ ਜਾ ਰਹੀ ਹੈ, ਪਰ ਬਠਿੰਡੇ ਦੇ ਵਿੱਚ ਕਾਰ ਦੇ ਵਿੱਚ ਉਸ ਦੀ ਲਾਸ਼ ਮਿਲਣਾ ਇਹ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਲੁਧਿਆਣਾ ਟੂ ਬਠਿੰਡਾ ਉਹ ਕਿਵੇਂ ਪਹੁੰਚੀ। ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਵਿੱਚ ਜੁਟੀ ਹੋਈ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਮੈਨੂੰ ਨਵੀਨ ਸ਼ਰਮਾ ਨੂੰ ਇਜਾਜ਼ਤ ਦਿਓ ਔਰ ਇਹਨਾਂ ਤਸਵੀਰਾਂ ਨੂੰ ਛੱਡ ਕੇ ਜਾ ਰਿਹਾ। ਇਹ Kamal Kaur ਜਿਹੜੀ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਕਾਫੀ ਵਾਇਰਲ ਹੁੰਦੀ ਹੈ, ਤੁਸੀਂ ਦੇਖਦੇ ਹੋਵੋਗੇ, ਕਈ ਲੱਖਾਂ ਉਸ ਦੇ ਫੈਨ ਸੀ ਉਸ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ। ਉਸੇ ਦਾ ਹੀ ਘਰ ਹੈ। ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ। ਇਸ ਘਰ ਦੇ ਵਿੱਚ Kamal Kaur ਆਪਣੀਆਂ ਦੋ ਭੈਣਾਂ, ਦੋ ਭਰਾ ਤੇ ਆਪਣੀ ਮਾਂ ਦੇ ਨਾਲ ਰਹਿੰਦੀ ਸੀ। ਉਸ ਦੇ ਫਾਦਰ ਦੀ ਪਿਛਲੇ ਦਿਨਾਂ ਦੇ ਵਿੱਚ ਡੈਥ ਹੋ ਗਈ ਸੀ।
ਹਾਂਜੀ, ਇਹ ਲੁਧਿਆਣਾ ਦੇ ਲੋਕ ਆ ਜਿੱਥੇ ਕਿ ਕਮਲ ਰਹਿੰਦੀ ਸੀ। ਇਹ ਉਸ ਲੋਕਾਂ ਦਾ ਕਹਿਣਾ ਜਿਹੜੇ ਉੱਥੋਂ ਦੇ ਰਹਿਣ ਵਾਲੇ ਆ, ਤਾਂ ਉਹਨਾਂ ਨੇ ਆਪਣੇ ਵੱਲੋਂ ਇਹ ਦੱਸਿਆ ਗਿਆ ਵੀ ਸਾਨੂੰ ਜਿਹੜੀ ਕਿ ਇੱਕ ਖਬਰ ਹੋ ਗਈ ਸੀ ਵੀ ਜਦੋਂ ਇਹਦੀ ਜਿਸ ਦਿਨ ਮੌਤ ਹੁੰਦੀ ਹੈ ਤੇ ਵੀ ਉਸ ਦਿਨ ਇਹ ਰਾਤ ਦਾ ਵਕਤ ਸੀ ਤੇ ਪੁਲਿਸ ਜਦੋਂ ਫੋਨ ਘਰੇ ਆਉਂਦਾ ਤੇ ਉਦੋਂ ਬਾਅਦ ਇਹ ਦੱਸਦੇ ਆ ਸਾਰੀ ਜਾਣਕਾਰੀ, ਤੇ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿਵੇਂ ਕਿ ਇਹ ਜੋ ਇੰਸਟਾਗ੍ਰਾਮ ਦੇ ਨਾਂ ਤੇ ਜਾਣੀ ਜਾਂਦੀ ਹੈ Kamal Kaur ਭਾਬੀ, ਤੇ ਜਿਹੜੇ ਬਾਈ ਪਿਛਲੇ ਦਿਨ ਇਹਨੂੰ 2 ਦਿਨ ਤੋਂ ਇਹ ਲਾਸ਼ ਸੜਦੀ ਹੋਈ ਹੈ ਤੇ ਜਿਹਦੇ ਵਿੱਚ ਸੀਸੀਟੀਵੀ ਕੈਮਰੇ ਦੇ ਵਿੱਚ ਹਾਲੇ ਤੱਕ ਇੰਨਾ ਮਾਮਲਾ ਸਾਹਮਣੇ ਨਹੀਂ ਆਇਆ ਵੀ ਕਿਸ ਧਾਰਨ ਹੋਇਆ ਕਤਲ, ਕਿਸ ਨੇ ਕੀਤਾ, ਤਾਂ ਇਹਦਾ ਕੀ ਮਾਮਲਾ ਹਜੇ ਤੱਕ ਪੂਰਾ ਸਾਹਮਣੇ ਨਹੀਂ ਆਇਆ। ਤਾਂ ਜਦੋਂ ਆਇਆ ਤਾਂ ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।